ਕੋ ਮਾਰ ਰਿਓ ਚਾਹ ਦੀ ਗੱਲ ਕਰ ਰਿਓ ਬਾਹਰ ਕੱਢੋ ਸਫਾਇਆ ਚਾਹ ਦਿੱਤਾ ਇਹਨਾਂ ਕੋਲੋਂ ਮੈਂ ਪ੍ਰਸ਼ਾਦ ਹੋਏਗਾ 100 150 ਰੁਪਏ ਦਾ ਤੇ ਮੈਂ ਜਾ ਰਿਹਾ ਸੀ ਤੇ ਮੈਂ ਕਹਾਂ ਜੀ ਪੈਸੇ ਲੈ ਲਓ ਕਹਿੰਦੇ ਨਹੀਂ ਵਾਪਸੀ ਲੈ ਲਾਂਗੇ ਪੈਸੇ ਉਹਦੇ ਅੰਦਰ ਸੀ ਇੱਕ ਨਾਰੀਅਲ ਦੋ ਲੱਡੂ ਮਾਤਾ ਰਾਣੀ ਦੇ ਕੋਈ ਚੂੜੀਆਂ ਸੀ ਇਹਨਾਂ ਨੇ ਆ ਕੇ ਜੀ ਕੈਲਕੂਲੇਟਰ ਚੱਕ ਲਿਆ ਜਿਸ ਤਰ੍ਹਾਂ ਕਿਸੇ ਦਾ ਮਹੀਨੇ ਦਾ ਆਸ਼ੀਰਵਾਦ ਆਇਆ ਜੀ 29200 ਰੁਪਏ ਮੇਰਾ ਮਨ ਬੜਾ ਦੁਖਿਆ ਮੈਂ ਅੱਧਰ ਆ ਗਿਆ ਇੰਸਪੈਕਟਰ ਸਾਹਿਬ ਕੋ ਤੁਹਾਨੂੰ ਵੀਡੀਓ ਦਿਖਾ ਦਿੱਤੀ ਜਾਏਗੀ ਸ਼ਿਵਿੰਦਰ ਸ਼ਿਵਿੰਦਰ ਸਿੰਘ ਹੈਗੇ ਨੇ ਕੋਈ ਔਰ ਜੋ ਉਹਨਾਂ ਨੇ ਰਿਕਾਰਡ ਤੋਂ ਮੇਰੇ ਨਾਲ ਮਿਸਬੇਵ ਕੀਤਾ ਨਾ ਜੀ ਵੀ ਉਹਨਾਂ ਨੇ ਮੈਨੂੰ ਧੱਕੇ ਮਾਰੇ ਮੇਰੀ ਰਿਪੋਰਟਾਂ ਪਈਆਂ ਤੇ ਮੈਂ ਸਪਾਈਨ ਦਾ ਪੇਸ਼ੈਂਟ ਆ ਜਿਆਦਾ دیر ਖੜਾ ਨਹੀਂ ਹੋ ਪਾਵਾਂਗਾ ਹੋਵੇ ਮੇਰੇ ਉਹ ਦੱਕੇਗਲ ਮਾਰ ਰਹੇ ਹੋ ਚਾਰ ਦੀ ਗੱਲ ਬਾਹਰ ਬੈਠਾ ਦਾ ਭਰਾ ਵੀ ਸਾਡਾ ਇੱਥੇ ਆਇਆ ਸੀ ਮੱਥਾ ਟੇਕਣ ਲੇਕਿਨ ਉਹ ਠੱਗੀ ਦਾ ਸ਼ਿਕਾਰ ਹੋ ਗਿਆ ਪ੍ਰਸ਼ਾਦ ਲਿਆ ਉਹਨੇ ਆਨੇਦਾਰ ਨੇ ਐਨਾ ਬੁਰਾ ਰੁਪਈਆ ਕੀਤਾ ਕਿ ਮੈਂ ਕਹਿੰਨਾ ਜੀ ਇਹ ਲਾਹਨਤ ਹੈ ਉਹ ਜੀ ਐਡੀ ਵੱਡੀ ਨੌਕਰੀ ਤਿੰਨ ਸਟਾਰ ਲੱਗੇ ਹੋਣ ਸ਼੍ਰੀ ਕਾਲੀ ਮਾਤਾ ਮੰਦਰ ਨਤਮਸਤਕ ਹੋਣ ਲਈ ਪੂਰੇ ਵਿਸ਼ਵ ਚ ਲੋਕ ਦੂਰੋਂ ਦੂਰੋਂ ਪਹੁੰਚਦੇ ਨੇ ਨਤਮਸਤਕ ਹੋਣ ਲਈ ਇਸੇ ਤਰ੍ਹਾਂ ਬਾਰਾ ਦੀ ਇੱਕ ਫੈਮਿਲੀ ਪੂਰੇ ਪਰਿਵਾਰ ਸਮੇਤ ਨਤਮਸਤਕ ਹੋਣ ਲਈ ਸ਼੍ਰੀ ਕਾਲੀ ਮਾਤਾ ਮੰਦਰ ਪਹੁੰਚਦੀ ਹੈ ਤੇ ਬਾਰਾ ਉਹ ਪ੍ਰਸ਼ਾਦ ਦੀਆਂ ਦੁਕਾਨਾਂ ਤੋਂ ਪ੍ਰਸ਼ਾਦ ਲੈਂਦੀ ਹੈ ਤੇ ਅੱਗੇ ਦੁਕਾਨਦਾਰ ਭਰਾ ਵੀ ਕਹਿੰਦਾ ਕੋਈ ਗੱਲ ਨਹੀਂ ਪਹਿਲਾਂ ਨਤਮਸਤਕ ਹੋ ਕੇ ਆ ਜਾਓ ਫੇਰ ਪੈਸੇ ਦਿਤੇ ਦਿਓ ਜਦੋਂ ਉਹ ਨਤਮਸਤਕ ਹੋ ਕੇ ਵਾਪਸ ਆਉਂਦੇ ਨੇ ਤਾਂ ਦੁਕਾਨਦਾਰ ਕੋਲੋਂ ਪੁੱਛੇ ਜਾਂਦਾ ਕਿ ਭਾਈ ਤੇਰਾ ਕਿੰਨਾ ਬਿੱਲ ਬਣਿਆ ਤਾਂ ਦੁਕਾਨਦਾਰ ਕੈਲਕੂਲੇਟਰ ਚੱਕ ਕੇ ਜੋੜ ਹਿਸਾਬ ਘਟਾਓ ਲਾਉਣ ਲੱਗ ਜਾਂਦਾ ਤੇ ਪਰਿਵਾਰ ਬੜਾ ਪਰੇਸ਼ਾਨ ਹੈਰਾਨ ਹੁੰਦਾ ਕਿ ਕਿੰਨਾ ਕੁ ਪ੍ਰਸ਼ਾਦ ਸੀ ਜਿੰਨੂੰ ਕੈਲਕੂਲੇਟਰ ਦੀ ਜ਼ਰੂਰਤ ਹੋ ਗਈ ਖਾ ਉਹ ਪੁੱਛਦੇ ਕਿੰਨੇ ਪੈਸੇ ਬਣੇ ਤਾਂ ਦੁਕਾਨਦਾਰ ਸਾਹਿਬ ਕਹਿੰਦੇ ਨੇ ਕਿ 2960 ਰੁਪਏ ਬਣੇ ਨੇ ਤਾਂ ਪਰਿਵਾਰ ਹੈਰਾਨ ਹੋ ਜਾਂਦਾ ਕਿ ਇੱਕ ਨਾਰੀਅਲ ਥੋੜਾ ਜਿਹਾ ਪ੍ਰਸ਼ਾਦ ਤੇ ਦੋ ਲੱਡੂ ਲਿੱਤੇ ਨੇ ਇੰਨਾ ਬਿੱਲ ਕਿਸ ਤਰ੍ਹਾਂ ਬਣ ਗਿਆ ਤੇ ਦੁਕਾਨਦਾਰ ਦੇ ਨਾਲ ਥੋੜੀ ਬਹੁਤ ਕਿਹਾ ਸੁਣੀ ਜ਼ਰੂਰ ਹੁੰਦੀ ਹੈ ਤੇ ਪਰਿਵਾਰਕ ਮੈਂਬਰ ਇਸ ਗੱਲ ਤੋਂ ਚਿੰਤਿਤ ਹੋ ਕੇ ਸਾਹਮਣੇ ਬੈਠੇ ਪੁਲਿਸ ਮੁਲਾਜ਼ਮਾਂ ਕੋਲੇ ਚਲੇ ਜਾਂਦੇ ਨੇ ਕਿ ਭਾਈ ਇੱਥੇ ਕੋਈ ਰੇਟ ਤੈਅ ਹੈਗਾ ਕੋਈ ਬਿਲ ਰੱਖੇ ਹੋਏ ਨੇ ਕਿੰਨਾ ਪ੍ਰਸ਼ਾਦ ਕਿਸ ਤਰ੍ਹਾਂ ਹੋਣਾ ਤਾਂ ਦੁਕਾਨਦਾਰ ਦੇ ਵੱਲ ਜਾ ਕੇ ਪੁਲਿਸ ਵਾਲੇ ਉਲਟਾ ਜਿਹੜੇ ਆਏ ਹੋਸ਼ਰਦਾਲੂ ਸੀ ਉਸ ਨੂੰ ਧਮਕਾਉਂਦੇ ਨੇ ਅਜਿਹੇ ਹਲਜਾਮ ਪਰਿਵਾਰ ਵੱਲੋਂ ਲਗਾਇਆ ਗਿਆ ਇੱਕ ਵੀਡੀਓ ਵੀ ਉਹਨਾਂ ਵੱਲੋਂ ਦਿੱਤੀ ਗਿਆ ਜਿਸ ਦੇ ਵਿੱਚ ਪੁਲਿਸ ਮੁਲਾਜ਼ਮ ਉਦੋਂ ਨਾਲ ਦੁਰਵਿਹਾਰ ਕਰਦਾ ਹੋਇਆ ਦਿਖਾਈ ਦੇ ਰਿਹਾ ਤੇ ਹੁਣ ਇਹ ਪਰਿਵਾਰ ਦੁਬਾਰਾ ਗੁਹਾਰ ਲਗਾ ਰਿਹਾ ਕਿ ਮੇਰੇ ਨਾਲ ਜਿਹੜੀ ਬਦਸਲੂਕੀ ਹੋਈ ਹੈ ਉਸ ਤੋਂ ਬਾਅਦ ਲੱਗਦਾ ਹੈ ਕਿ ਮਾਤਾ ਦੇ ਮੰਦਰ ਦੇ ਵਿੱਚ ਨਾ ਤਮਸਤਕ ਹੋਣ ਲਈ ਅਸੀਂ ਨਾ ਆਈਏ ਪਰ ਉਸ ਨੇ ਆਪਣਾ ਇਨਸਾਫ ਲੈਣ ਲਈ ਦੁਬਾਰਾ ਮੂੜ ਇੱਥੇ ਦਾ ਰੁਕ ਕੀਤਾ ਹਾਲਾਂਕਿ ਉਸ ਪਰਿਵਾਰ ਨੇ ਮੌਕੇ ਤੇ ਦੁਕਾਨਦਾਰ ਨੂੰ ਵੀ ਕਹਿ ਦਿੱਤਾ ਕਿ ਚਲੋ ਕੋਈ ਗੱਲ ਨਹੀਂ ਪ੍ਰਸ਼ਾਦ ਲਿੱਤਾ ਤੁਸੀਂ 1100 ਰੁਪਏ ਲੈ ਲਓ ਪਰ ਦੁਕਾਨਦਾਰ ਨਾ ਮੰਨਿਆ ਤੇ ਵਿਵਾਦ ਝਾੜਾ ਛਿੜ ਗਿਆ ਪਰਵਾਰਿਕ ਮੈਂਬਰਾਂ ਦਾ ਜਿਹੜਾ ਮੁਖੀ ਸੀ ਉਹਦਾ ਕਹਿਣਾ ਹੈ ਕਿ ਮੈਨਰ ਸਪੈਨ ਦਾ ਆਪਰੇਸ਼ਨ ਹੋਇਆ ਹੋਇਆ ਹੈ ਇਲਾਜ ਚੱਲ ਰਿਹਾ ਹੈ ਮਜਾਦ ਰਖੜਾ ਨਹੀਂ ਹੋ ਸਕਦਾ ਉਸ ਗੱਲ ਦੀ ਵੀ ਪ੍ਰਵਾਹ ਪੁਲਿਸ ਵਾਲਿਆਂ ਵੱਲੋਂ ਜਾਂ ਦੁਕਾਨਦਾਰ ਵੱਲੋਂ ਨਹੀਂ ਕੀਤੀ ਗਈ ਹੁਣ ਮਾਤਾ ਦੇ ਮੰਦਰ ਵਿੱਚ ਦੁਆਰਾ ਪਹੁੰਚ ਕੇ ਗੋਹਾਲ ਲਗਾ ਰਹੇ ਨੇ ਕੀ ਅਗਰ ਸ਼ਰਦਾਲੋਂ ਨਾਲ ਇਸ ਤਰ੍ਹਾਂ ਦਾ ਹੋਏਗਾ ਤਾਂ ਮਾਂ ਦੇ ਦਰਵਾਜ਼ੇ ਵਿੱਚ ਨਤਮਸਤਕ ਹੋਣ ਵਾਲੇ ਸ਼ਰਦਾਲੋਂਾਂ ਤੇ ਕੀ ਬਿਤੇਗੀ ਤੁਸੀਂ ਵੀ ਵੇਖੋ ਕੀ ਹੈ ਪੂਰਾ ਮਾਮਲਾ ਵਿਮਲ ਕੁਮਾਰ ਅੰਬਾਲਾ ਸ਼ਹਿਰ ਤੋਂ ਹਾਂ ਜੀ ਮੈਂ ਇਹਨਾਂ ਨੇ ਪ੍ਰਸ਼ਾਦ ਲਿੱਤਾ ਇਹਨਾਂ ਕੋਲੋਂ ਮੈਂ ਪ੍ਰਸ਼ਾਦ ਹੋਏਗਾ 100 150 ਰੁਪਏ ਦਾ ਤੇ ਮੈਂ ਜਾ ਰਿਹਾ ਸੀ ਤੇ ਮੈਂ ਕਿਹਾ ਜੀ ਪੈਸੇ ਲੈ ਲਓ ਕਹਿੰਦੇ ਨਹੀਂ ਵਾਪਸੀ ਲੈ ਲਾਂਗੇ ਪੈਸੇ ਉਹਦੇ ਅੰਦਰ ਸੀ ਇੱਕ ਨਾਰੀਅਲ ਦੋ ਲੱਡੂ ਮਾਤਾ ਰਾਣੀ ਦੀ ਕੋਈ ਚੂੜੀਆਂ ਸੀ ਵਾਪਸੀ ਆਇਆ ਜੀ ਮੈਂ ਇਹਨਾਂ ਨੇ ਆ ਕੇ ਜੀ ਕੈਲਕੂਲੇਟਰ ਚੱਕ ਲਿਆ ਜਿਸ ਤਰ੍ਹਾਂ ਕਿਸੇ ਦਾ ਮਹੀਨੇ ਦਾ ਰਾਸ਼ਨ ਨੇ ਉਹਨਾਂ ਨੇ ਬਣਾਇਆ ਜੀ 2900 ਰੁਪਏ ਮੇਰਾ ਮਨ ਬੜਾ ਦੁਖਿਆ ਮੇਰੀ ਵਾਈਫ ਮੇਰੇ ਬੱਚੇ ਕਹਿਣ ਲੱਗੇ ਵੀ ਲੜਾਈ ਨਹੀਂ ਕਰਨੀ ਮੈਂ ਸ਼ਰਦਾ ਨਾਲ 1100 ਰੁਪਏ ਦੇ ਦਿੱਤੇ ਉਹਨੂੰ ਫਿਰ ਵੀ ਤੇ ਇਹ ਕਹਿੰਦੇ ਨਾ ਜੀ ਐਨੇ ਨਹੀਂ ਲੈਣੇ ਮੈਂ ਅੱਧਰ ਆ ਗਿਆ ਇੰਸਪੈਕਟਰ ਸਾਹਿਬ ਕੋਲ ਤੁਹਾਨੂੰ ਵੀਡੀਓ ਦਿਖਾ ਦਿੱਤੀ ਜਾਏਗੀ ਸ਼ਿਲਿੰਦਰ ਸ਼ਿਵਿੰਦਰ ਸਿੰਘ ਹੈਗੇ ਨ ਕੋਈ ਔਰ ਜੋ ਉਹਨਾਂ ਨੇ ਰਿਕਾਰਡ ਤੋਂ ਮੇਰਾ ਨਾਮ ਮਿਸਬਹਿਤ ਕੀਤਾ ਨਾ ਜੀ ਵੀ ਉਹਨਾਂ ਨੇ ਮੈਨੂੰ ਧੱਕੇ ਮਾਰੇ ਮੇਰੀ ਰਿਪੋਰਟਾਂ ਪਈਆਂ ਤੇ ਮੈਂ ਸਪਾਈਨ ਦਾ ਪੇਸ਼ੈਂਟ ਆ ਜਿਆਦਾ دیر ਖੜਾ ਨਹੀਂ ਹੋ ਪਾਵਾਂਗਾ ਐਮਰੀ ਰਿਪੋਰਟ ਹੈਗੀ ਐ ਜੀ ਪ੍ਰਸ਼ਾਦੀ ਸਰ ਉਹਨਾਂ ਨੇ ਮੈਨੂੰ ਕਿਹਾ ਮੈਂ ਪ੍ਰਸ਼ਾਦੀ ਸੈਟਿੰਗ ਕਰਾਵਾਂਗਾ ਮੈਂ ਕਿਹਾ ਪੁਲਿਸ ਪ੍ਰਸ਼ਾਸਨ ਖੜਿਆ ਹੈ ਕੋਈ ਪ੍ਰੋਬਲਮ ਹੋ ਗਈ ਹੈ ਮਦਦ ਤਾਂ ਕਰੇਗਾ ਪੁਲਿਸ ਪ੍ਰਸ਼ਾਸਨ ਉਹਨਾਂ ਨੇ ਮੈਨੂੰ ੱੱਕੇ ਮਾਰੇ ਮੇਰਾ ਬੇਟਾ ਕੋਈ ਗਲਤੀ ਕਰਨ ਲੱਗਾ ਸੀ ਮੈਂ ਇਹਨੂੰ ਰੋਕ ਲਿਆ ਪਰ ਉਹਨਾਂ ਨੇ ਜੋ ਮੇਰੇ ਨਾਲ ਕੀਤਾ ਹੈ ਨਾ ਮੈਂ ਅੰਮਾਲਾ ਤੋਂ 2950 ਨਹੀਂ 10-12000 ਰੁਪਏ ਲਗਾ ਕੇ ਇਹ ਸਾਡੇ ਮੌਕੇ ਦੇ ਮੌਜੂਦ ਉੱਤੇ ਸਾਡੇ ਐਮਸੀ ਸਾਹਿਬ ਇਹ ਸਾਡੇ ਬੱਬਲ ਜੀ ਹੈਗੇ ਨੇ ਉੱਥੇ ਆਣੇ ਆਲੇ ਸਾਡੇ ਪਾਰਸ਼ਾ ਦੇ ਨੇ ਗੱਲ ਕਰਨ ਆਏ ਆ ਕਿ ਜਿਵੇਂ ਸਾਡੇ ਪ੍ਰਾਨਾਂ ਨਾਲ ਹੋਇਆ ਵਾ ਬਾਕੀ ਲੋਕਾਂ ਨਾਲ ਵੀ ਹੋਇਆ ਹੈ ਅੱਛੇ ਕਿਸੇ ਕਹ ਰਹੇ ਨੇ ਅੱਛੇ ਬੰਦੇ شریف ਆਦਮੇ ਨਾਲ ਨਾ ਬੁਰਾ ਹੋਇਆ ਕਿ ਤੁਹਾਨੂੰ ਆਵਾਜ਼ ਚੱਕਣੀ ਦੇ ਦੀ ਮੈਂ ਸੱਚਾਈ ਚਾਹਨਾ ਵਾ ਅੱਛੇ ਹੋਰਾਂ ਸੀ ਪਰ ਮੈਂ ਆਇਆ ਸੀ ਸੀਰੋ ਸਸਪੈਂਡ ਵਾਸਤੇ ਉਹਨਾਂ ਦੇ ਸੱਚਾਈ ਹੈ ਕਿ ਮੇਰਾ ਆਤਮਾ ਦੁੱਖੀ ਸੀ ਜੀ ਮੇਰੀ ਭਾਂਜੀ ਕਾਲਜ ਦੇ ਅੰਦਰ ਰੋ ਰੋ ਕੇ ਐਸਟਾ ਲੈ ਉਹਨਾਂ ਨੇ ਛੁੱਟੀ ਕਰਾਉਣ ਵੇਲੇ ਸਾਈਨ ਕਰੇ ਫਿਰ ਉਹਨੂੰ ਛੋੜਨ ਵੇਲੇ ਸਾਈਨ ਕਰ ਰਿਹਾ ਉਹ ਰੋ ਰੋ ਕੇ ਐਂਟਰ ਹੋਈ ਹੈ ਮੇਰੀ ਜਨਾਨੀ ਨਾਲ ਨਾ ਹੁੰਦੀ ਨਾ ਇਹਨਾਂ ਨੇ ਮੇਰੀ ਕਟਾਈ ਕਰਨੀ ਸੀ ਪੱਕਾ ਇਹ ਦੋਨਾਂ ਕਰਕੇ ਬਚ ਗਿਆ ਜੀ ਮੈਂ ਬਾਕੀ ਸਾਡੀ ਵੀਰ ਦੀ ਕੋਈ ਜ਼ਿਆਦਾ ਡਿਮਾਂਡ ਨਹੀਂ ਹੈ ਅਸੀਂ ਤਾਂ ਇਹੀ ਰਿਕਵੈਸਟ ਕਰਦੇ ਆ ਜੋ ਸਾਡੇ ਭਰਾ ਨਾਲ ਹੋਇਆ ਬਾਹਰੋਂ ਆਏ ਲੋਕੀ ਇਥੋਂ ਇਹ ਬਹੁਤ ਵੱਡਾ ਇੱਕ ਆਸਥਾ ਦਾ ਸਥਾਨ ਹੈ ਦੁਨੀਆ ਦੂਰ ਦੂਰ ਤੋਂ ਆਂਦੀ ਹੈ ਕਿਸੇ ਹੋਰ ਨਾਲ ਇਹ ਕੰਮ ਨਾ ਹੋਵੇ 100 150 ਦੇ ਪ੍ਰਸ਼ਾਦ ਦੇ ਬਦਲੇ ਉਹਨੂੰ 2900 ਹੁਣ ਇੱਕ ਭਾਈ ਸਾਹਿਬ ਖੜੇ ਸੀ ਮੈਨੂੰ ਦੱਸ ਰਹੇ ਸੀ ਲੋਕਲ ਉਹ ਕਹ ਰਹੇ ਸੀ ਵੀ ਇੱਕ ਬੰਦੇ ਨਾਲ 5400 ਰੁਪਏ ਇਹਨਾਂ ਨੇ ਠੱਗੀ ਮਾਰੀ ਇਸ ਤਰ੍ਹਾਂ ਇੱਕ ਨਾਲ 6200 ਰੁਪਏ ਇੱਕ ਨਾਲ 7800 ਰੁਪਏ ਇਹ ਨਜਾਇਜ਼ ਹੈ ਇੱਥੇ ਦੇ ਪ੍ਰਸ਼ਾਸਨ ਨੂੰ ਬੇਨਤੀ ਕਰਾਂਗੇ ਡੀਸੀ ਸਾਹਿਬ ਨੂੰ ਬੇਨਤੀ ਕਰਾਂਗੇ ਵੀ ਇੱਥੇ ਇਹਨਾਂ ਦੇ ਪ੍ਰਸ਼ਾਦਾ ਦੀ ਲਿਸਟ ਲਗਾਈ ਜਾਵੇ ਜਿਵੇਂ ਇਹ ਠੱਗੀਆਂ ਮਾਰ ਰਹੇ ਨੇ ਔਰ ਜਿਵੇਂ ਇਹਨਾਂ ਦਾ ਸਾਥ ਦਿੱਤਾ ਜਾ ਰਿਹਾ ਹੈ ਪੁਲਿਸ ਪ੍ਰਸ਼ਾਸਨ ਵੱਲੋਂ ਉਹ ਨਾ ਦਿੱਤਾ ਜਾਵੇ ਔਰ ਇਹਨਾਂ ਨੂੰ ਅਗੂ ਦੀ ਟਾਰਗੇਟ ਕੀਤਾ ਜਾਵੇ ਵੀ ਐਸਾ ਕੋਈ ਵੀ ਐਸਾ ਕੇਸ ਇੱਥੇ ਨਾ ਹੋਵੇ ਭਾਜੀ ਅੱਜ ਅਸੀਂ ਬڑے ਮਨ ਭਰੇ ਨਾਲ ਪਟਿਆਲਾ ਆਏ ਆ ਸੁਣਿਆ ਜਾਂਦਾ ਸੀ ਮਾਂ ਮਾਈ ਦੇ ਚਰਨਾਚੇ ਦੁਨੀਆ ਬਦੂਰੋਂ ਦੂਰੋਂ ਮੱਥਾ ਟੇਕਣ ਆਂਦੀ ਐ ਤੇ ਆਪਾਂ ਦਾ ਭਰਾ ਵੀ ਸਾਡਾ ਇੱਥੇ ਆਇਆ ਸੀ ਮੱਥਾ ਟੇਕਣ ਲੇਕਿਨ ਉਹ ਠੱਗੀ ਦਾ ਸ਼ਿਕਾਰ ਹੋ ਗਿਆ ਪ੍ਰਸ਼ਾਦ ਲਿਆ ਉਹਨੇ ਕਿਉਂਕਿ ਉਹਨੇ ਪੁੱਛਿਆ ਨਹੀਂ ਵੀ ਕਿੰਨੇ ਦਾ ਪ੍ਰਸ਼ਾਦ ਪਹਿਲਾਂ ਕੋਈ ਪੁੱਛਦਾ ਹੀ ਨਹੀਂ ਪ੍ਰਸ਼ਾਦ ਲੈ ਲੈਂਦੇ ਆ ਉਹਨੇ ਕਹਿੰਦੀ ਲੈ ਲਓ ਫਿਰ ਉਹਨੇ ਜੁੱਤੇ ਵੀ ਤਰਵਾਏ ਕਿੱਤੇ ਲੋਕ ਕਹਿੰਦਾ ਜੀ ਮੱਥਾ ਟੇਕਿਓ ਮੰਦਿਰ ਬੰਦ ਹੋਣ ਵਾਲਾ ਉਹ ਮੱਥਾ ਟੇਕ ਕੇ ਵਾਪਸ ਆਇਆ ਤਾਂ ਉਹਨੂੰ ਕਹਿੰਦਾ ਜੀ ਉਹ ਕੈਲਕੂਲੇਟਰ ਚੱਕ ਲਿਆ ਕਹਿਣ ਲੱਗਾ ਜੀ 2960 ਰੁਪਏ ਦੇ ਦਿਓ ਉਹ ਕਹਿੰਦਾ ਯਾਰ ਕਿਸੇ ਦਾ ਮੈਂ ਤੁਹਾਡੇ ਕੋਲ ਕਿਹੜਾ ਸਮਾਨ ਲੈ ਮੈਂ ਤਾਂ ਸਿਰਫ ਪ੍ਰਸ਼ਾਦ ਲਿਆ ਤੇ ਉਹ ਪ੍ਰਸ਼ਾਦ ਬਦਲੇ 2960 ਰੁਪਏ ਮੰਗ ਰਿਆ ਸੀ ਇਹਨਾਂ ਨੇ ਕਿਹਾ ਚੱਲ ਯਾਰ ਜਿਆਦਾ ਕੋਈ ਨਹੀਂ ਮੰਦਿਰ ਆਏ ਆ ਕੋਈ ਨਹੀਂ ਤੂੰ 1100 ਰੁਪਏ ਲੈ ਲੈ 1100 ਵੀ ਨਾਲ ਨਹੀਂ ਮੰਨਿਆ ਸਾਹਮਣੇ ਪੁਲਸ ਖੜੀ ਸੀ ਪੁਲਸ ਵਾਲਿਆਂ ਨੇ ਗਿਆ ਚਾਰੇ ਯਾਰ ਕੋਈ ਨਹੀਂ ਹੈ ਜਦਾ ਹੁਣ ਧੱਕਾ ਕਰ ਰਹੇ ਨੇ ਪੁਲਸ ਵਾਲਿਆਂ ਨਾਲ ਗੱਲ ਕਰ ਰਹੇ ਨੇ ਪੁਲਸ ਵਾਲੇ ਦਾ ਐਸਾ ਗੰਦਾ ਰਵਈਆ ਦੇਖੋ ਇੱਕ ਡਾਕਟਰ ਤੇ ਇੱਕ ਪੁਲਸ ਵਾਲਾ ਹਰ ਜਗ੍ਹਾ ਬੰਦੇ ਨੂੰ ਮੱਲਮ ਦਿੰਦਾ ਉਹ ਮੱਲਮ ਵਾਲਿਆਂ ਨਾਲ ਮਾਰ ਸਕੇ ਆਕੂ ਜ਼ਖਮ ਮਿਲੇ ਥਾਣੇਦਾਰ ਨੇ ਇੰਨਾ ਬੁਰਾ ਰਵਈਆ ਕੀਤਾ ਕਿ ਮੈਂ ਕਹਿੰਨਾ ਜੀ ਇਹ ਲਾਹਨਤ ਹੈ ਉਹ ਜੀ ਐਡੀ ਵੱਡੀ ਨੌਕਰੀ ਤਿੰਨ ਸਟਾਰ ਲੱਗੇ ਹੋਣ ਨਾਲ ਦੀ ਘਰ ਦਲਸ਼ੀ ਨੂੰ ਦਰੋਂ ਆਇਓ ਸੰਗਤਾਂ ਦਰੋਂ ਆਉਂਦੀਆਂ ਨੇ ਐਨੇ ਨੇ ਦਰੋਂ ਸੰਗਤਾਂ ਆਉਂਦੀਆਂ ਨੇ ਤੇ ਉਹਨਾਂ ਦੇ ਨਾਲ ਇਹੋ ਜਿਹਾ ਰਵਈਆ ਪੁਲਿਸ ਦਾ ਇੱਥੇ ਮੇਰੇ ਕੀ ਕੰਮ ਹੈ ਪੁਲਿਸ ਕਾਦੇ ਵਾਸਤੇ ਖੜੀ ਕੀਤੀ ਹੈ ਜਾਂ ਇਹ ਪੈਸੇ ਲੈਂਦੇ ਨੇ ਨਾਲ ਕੋਲ ਮੰਦਰ ਵਾਲਿਆਂ ਕੋਲ ਜਾਂ ਇਹ ਦੁਕਾਨ ਵਾਲਿਆਂ ਕੋਲ ਠੱਗੀ ਦਾ ਸਾਧਨ ਬਣਾਇਆ ਤੇ ਮੇਰੇ ਹੱਥ ਬਨ ਕੇ ਬੇਨਤੀ ਹੈ ਕਿ ਜਨਤਾ ਨੂੰ ਨਾ ਠੱਗਿਆ ਜਾਵੇ ਤੇ ਮਾ ਬਾਏ ਦੇ ਚਰਨ ਸਾਫ ਰਹਿਣ